ਉੱਥੇ ਜਾਣ ਦਾ ਪ੍ਰੋਗਰਾਮ ਬਣਿਆ ਹੋਇਆ ਸੀ ਸਾਰਾ। ਇੱਕ ਜਿਹੜੀ ਨਿੱਜੀ ਸੰਸਥਾ, ਉਹਨੇ ਤਾਂ ਸਾਡਾ ਉੱਥੇ ਰਹਿਣ ਦਾ ਵੀ ਇੰਤਜ਼ਾਮ ਕਰਤਾ ਸੀ। ਇੱਥੇ ਪੂਨੇ ਦੀ ਸੰਸਥਾ ਜਿਹਨੇ ਬੰਬੇ ਦੇ ਵਿੱਚ ਪਿਛਲੀ ਵਾਰੀ ਕਰਾਇਆ ਸੀਗਾ। ਤਾਂ ਮੇਰੇ ਨਾਲ ਦੇ ਸਪੀਕਰ ਜਿਹੜੇ ਹਿਮਾਚਲ ਦੇ ਸਪੀਕਰ ਸਾਹਿਬ ਸਾਹਿਬ ਆ, ਉਹਨਾਂ ਨੂੰ ਨਹੀਂ ਦਿੱਤੀ, ਕਰਨਾਟਕ ਵਾਲਿਆਂ ਨੂੰ ਨਹੀਂ ਦਿੱਤੀ, ਕੇਰਲ ਵਾਲਿਆਂ ਨੂੰ ਨਹੀਂ ਦਿੱਤੀ। ਫੰਡ ਤਾਂ ਦਿੰਦੇ ਨਹੀਂ, ਸਾਨੂੰ ਹੌਸਲਾ ਅਫਜ਼ਾਈ ਤਾਂ ਕਰ ਲੈਣ ਦਿਓ। ਉਹਨਾਂ ਨੂੰ ਫਿਕਰ ਹੈ, ਕੇਂਦਰ ਸਰਕਾਰ ਨੂੰ ਫਿਕਰ ਨਹੀਂ ਹੈ ਸਾਡੀ। ਉਹ ਫਿਰ ਦੱਸ ਦੇਣਾ, ਮਨ ਕੀ ਬਾਤ ਜੇ ਬੋਲਦੇ ਹੁੰਦੇ ਆ ਉਹਦੇ 'ਚ ਦੱਸ ਦੇਣ ਵੀ ਕੀ ਗੱਲ ਹੈ, ਦੱਸਣ ਤਾਂ ਸਹੀ, ਕਲੀਅਰ ਤਾਂ ਕਰਨ।
ਤੁਸੀਂ ਯੂ ਐਸ ਜਾਣਾ ਚਾਹੁੰਦੇ ਸੀਗੇ ਜੀ, ਉਹ ਤੁਸੀਂ ਆਪ ਚਾਹੁੰਦੇ ਸੀ ਜਾਣਾ ਜਾਂ ਤੁਹਾਨੂੰ ਬੁਲਾਇਆ ਸੀ ਇਸ ਕਰਕੇ ਤੁਸੀਂ ਇੰਟਰਸਟਿਡ ਸੀ? ਤੇ ਉਹਦੇ 'ਚ ਹੋਣਾ ਕੀ ਸੀਗਾ, ਕਿਸ ਵਿਸ਼ੇ ਤੇ ਗੱਲਬਾਤ ਹੋਣੀ ਸੀ?
ਦੇਖੋ, ਉਹ ਲੈਜਿਸਲੇਚਰ ਦੀ, ਐਮ ਐਲ ਏਜ਼ ਦੀ ਐਜੂਕੇਸ਼ਨ ਦਾ ਪ੍ਰੋਗਰਾਮ ਸੀ। ਐਜੂਕੇਸ਼ਨ ਤਾਂ ਹੋਣੀ ਚਾਹੀਦੀ ਹੈ ਨਾ ਜੀ। ਸੋ ਇਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਸੀ। ਫੰਡ ਦੇਣ ਦੇ ਗੁਜਰਾਤ ਨੂੰ ਜਿੱਥੋਂ ਕੱਖ ਵੀ ਨਹੀਂ ਆਉਂਦਾ, ਫੰਡ ਦੇਣ ਦੇ ਮੱਧ ਪ੍ਰਦੇਸ਼ ਜਿੱਥੋਂ ਕੱਖ ਵੀ ਨਹੀਂ ਆਉਂਦਾ। ਕਿੰਨੇ ਮੈਡਲ ਲੈ ਕੇ ਆਏ ਹੋ? ਮੈਡਲ ਸਾਡੇ ਲੈ ਕੇ, ਪੰਜਾਬ ਹਰਿਆਣੇ ਵਾਲੇ ਲੈ ਕੇ ਦਿੰਦੇ ਆ। ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਜੇ ਕੋਈ ਮੁੱਖ ਮੰਤਰੀ ਆਪਦੇ ਬਿਜ਼ੀ ਸ਼ੈਡਿਊਲ ਚੋਂ ਸਮਾਂ ਕੱਢ ਕੇ ਪੈਰਿਸ ਜਾਣਾ ਚਾਹੁੰਦਾ, ਸਗੋਂ ਉਹਨੂੰ ਕਹੋ ਵੀ ਦੱਸ ਤੈਨੂੰ ਕੀ ਚਾਹੀਦਾ, ਅਸੀਂ ਉਹਦੇ ਹੋਰ ਮਦਦ ਕਰਾਈਏ ਆਪਾਂ ਉੱਥੋਂ। ਮੇਰੇ ਇਹ ਗਲੇ ਤੋਂ ਥੱਲੇ ਨਹੀਂ ਉਤਰਦੀ, ਜਾਂ ਆਪਦਾ ਡਿਟੇਲ ਸਪਸ਼ਟੀਕਰਨ ਦੇਣ ਵੀ ਆਹ ਥ੍ਰੈਟ ਸੀ, ਆਹ ਦੇਖਦੇ ਹਾਂ।
babushahi ਦੇਖ ਰਹੇ ਹੋ ਤੁਸੀਂ। ਪੰਜਾਬ ਸਰਕਾਰ ਨੂੰ ਅੱਜ ਦੋ ਵੱਡੇ ਝਟਕੇ ਲੱਗੇ ਆ। ਪਹਿਲਾਂ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪ੍ਰਵਾਨਗੀ ਨਹੀਂ ਦਿੱਤੀ ਪੈਰਿਸ ਜਾਣ ਦੀ, ਤੇ ਉਸ ਤੋਂ ਬਾਅਦ ਵਿਧਾਨ ਸਭਾ ਸਪੀਕਰ Kultar sandhwa America ਜਾਣਾ ਚਾਹੁੰਦੇ ਸੀ ਕਿਸੇ ਪ੍ਰੋਗਰਾਮ 'ਚ ਹਿੱਸਾ ਲੈਣ ਲਈ, ਉਹਨਾਂ ਨੂੰ ਵੀ ਉੱਥੇ ਜਾਣ ਦੀ ਪ੍ਰਵਾਨਗੀ ਨਹੀਂ ਮਿਲੀ। ਕਾਰਨ ਉਹ ਕੀ ਮੰਨਦੇ ਨੇ ਤੇ ਕਿਵੇਂ ਇਸ ਸਭ ਨੂੰ ਦੇਖਦੇ ਨੇ, ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਸੰਧਵਾਂ ਸਾਹਿਬ, ਕਿਵੇਂ ਦੇਖਦੇ ਹੋ ਬੈਕ ਟੂ ਬੈਕ ਤੁਹਾਡੇ ਦੋਵਾਂ ਨੂੰ ਪਰਮਿਸ਼ਨ ਜਿਹੜੀ ਹੈ ਨਹੀਂ ਦੇਣਾ, ਉਹ ਕੇਂਦਰ ਸਰਕਾਰ ਦਾ ਕਿਵੇਂ ਦਾ ਐਟੀਟਿਊਡ ਮੰਨਦੇ ਹੋ?
ਮੈਨੂੰ ਲੱਗਦਾ ਇਹ ਐਟੀਟਿਊਡ ਗਲਤ ਹੈ। ਇਹ ਜਿਹੜੀ ਬਿਲਕੁਲ ਸਾਡੀ ਜਿਹੜੀ ਡੈਮੋਕ੍ਰੇਸੀ ਹੈ, ਇਹ ਇਵੋਲਵ ਹੁੰਦੀ ਰਹਿੰਦੀ ਹੈ। ਚੰਗੇ ਲੋਕਾਂ ਨਾਲ ਜਿੱਥੇ ਚੰਗੀਆਂ ਪਿਰਤਾਂ ਪਈਆਂ ਹੋਈਆਂ, ਜਿਹੜੀ ਐਡਵਾਂਸ ਡੈਮੋਕ੍ਰੇਸੀ ਆ, ਅਮਰੀਕਾ ਦੀ ਡੈਮੋਕ੍ਰੇਸੀ ਸਭ ਤੋਂ ਐਡਵਾਂਸ ਡੈਮੋਕ੍ਰੇਸੀ, ਉੱਥੋਂ ਦੇ ਐਮ ਐਲ ਏਜ਼ ਨਾਲ ਬਹਿ ਕੇ ਵਿਚਾਰਾਂ ਦਾ ਆਦਾਨ ਪ੍ਰਦਾਨ ਹੋਣਾ ਸੀ ਤਿੰਨ ਦਿਨ। ਕੈਨੇਡਾ ਦੇ, ਅਮਰੀਕਾ ਦੇ ਜਿਹੜੇ ਲੈਜਿਸਲੇਟਰ, ਉੱਥੋਂ ਦੇ ਸਪੀਕਰ ਸਾਹਿਬਾਨ ਸਾਰਿਆਂ ਨੇ ਆਉਣਾ ਸੀ। ਸੋ ਉੱਥੇ ਜਾਣ ਦਾ ਪ੍ਰੋਗਰਾਮ ਬਣਿਆ ਹੋਇਆ ਸੀ ਸਾਰਾ। ਇੱਕ ਜਿਹੜੀ ਨਿੱਜੀ ਸੰਸਥਾ, ਉਹਨੇ ਤਾਂ ਸਾਡਾ ਉੱਥੇ ਰਹਿਣ ਦਾ ਵੀ ਇੰਤਜ਼ਾਮ ਕਰਤਾ ਸੀ। ਇੱਥੇ ਪੂਨੇ ਦੀ ਸੰਸਥਾ ਜਿਹਨੇ ਬੰਬੇ ਦੇ ਵਿੱਚ ਪਿਛਲੀ ਵਾਰੀ ਕਰਾਇਆ ਸੀਗਾ। ਸੋ ਉਹਨਾਂ ਨੂੰ ਫਿਕਰ ਹੈ, ਕੇਂਦਰ ਸਰਕਾਰ ਨੂੰ ਫਿਕਰ ਨਹੀਂ ਹੈ ਸਾਡੀ ਡੈਮੋਕ੍ਰੇਸੀ ਚੁਸਤ ਦਰੁਸਤ ਕਰਨੀ। ਇਹ ਇੱਕ ਕੋਈ ਪੋਲੀਟੀਕਲ ਥੋੜ੍ਹੀ ਕਾਨਫਰੰਸ ਸੀ, ਇਹ ਐਜੂਕੇਸ਼ਨ ਜਿਹੜੀ ਲੈਜਿਸਲੇਚਰ ਦੀ ਐਜੂਕੇਸ਼ਨ ਕਰਨ ਲਈ ਕਾਨਫਰੰਸ ਸੀ। ਸੋ ਇਹ ਤਾਂ ਬੜੀ ਕੰਸਟਰਕਟਿਵ ਐਕਟੀਵਿਟੀ ਸੀ। ਕੰਸਟਰਕਟਿਵ ਐਕਟੀਵਿਟੀ ਕਰਾਉਣ 'ਚ ਮੈਨੂੰ ਲੱਗਦਾ ਵੀ ਕੇਂਦਰ ਸਰਕਾਰ ਇੰਨੀ ਇੰਟਰਸਟਿਡ ਨਹੀਂ ਹੈ। ਉਹਨਾਂ ਨੂੰ ਇਹਦੇ ਬਾਰੇ ਆਪਦਾ ਸਟੈਂਡ ਕਲੀਅਰ ਕਰਨਾ ਚਾਹੀਦਾ। ਦੇਖੋ, ਮਾਣਯੋਗ ਅਰਵਿੰਦ ਕੇਜਰੀਵਾਲ ਜੀ ਦੀ ਰੋਕਤੀ ਸੀ, ਉਹਨਾਂ ਨੇ ਪੋਲੀਟੀਕਲ ਕਲੀਅਰੈਂਸ ਨਹੀਂ ਦਿੱਤੀ ਸੀ। ਸਿਸੋਦੀਆ ਜੀ ਨੂੰ ਦਿੱਤੀ, ਨਹੀਂ ਦਿੱਤੀ ਸੀ। ਸੋ ਹੁਣ ਤੋਂ ਮੇਰੇ ਨਾਲ ਦੇ ਸਪੀਕਰ ਜਿਹੜੇ ਹਿਮਾਚਲ ਦੇ ਸਪੀਕਰ ਸਾਹਿਬ ਸਾਹਿਬ ਆ, ਉਹਨਾਂ ਨੂੰ ਨਹੀਂ ਦਿੱਤੀ, ਕਰਨਾਟਕ ਵਾਲਿਆਂ ਨੂੰ ਨਹੀਂ ਦਿੱਤੀ, ਕੇਰਲ ਵਾਲਿਆਂ ਨੂੰ ਨਹੀਂ ਦਿੱਤੀ। ਸੋ ਮੈਨੂੰ ਤਾਂ ਇਹ ਤਰਕ ਸੰਗਤ ਨਹੀਂ ਲੱਗਦਾ। ਤੁਸੀਂ ਹੋਰ ਦੇਖੋ, ਪੰਜਾਹ ਸਾਲਾਂ ਬਾਅਦ ਸਾਨੂੰ ਇੱਕ ਸੈਲੀਬ੍ਰੇਸ਼ਨ ਦਾ ਮੌਕਾ ਆਇਆ, ਦੇਸ਼ ਦਾ ਨਾਂ ਉੱਚਾ ਹੋਇਆ ਸਾਰੀ ਦੁਨੀਆ ਦੇ ਵਿੱਚ। ਸਾਡੀ ਹਾਕੀ ਟੀਮ ਨੇ ਆਸਟ੍ਰੇਲੀਆ ਨੂੰ ਹਰਾਇਆ। ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਉੱਥੇ ਜਾਣਾ ਚਾਹੁੰਦੇ, ਭਗਵੰਤ ਮਾਨ ਜੀ।
ਤੁਸੀਂ ਫੰਡ ਤਾਂ ਦਿੰਦੇ ਨਹੀਂ, ਸਾਨੂੰ ਹੌਸਲਾ ਅਫਜ਼ਾਈ ਤਾਂ ਕਰ ਲੈਣ ਦਿਓ। ਫੰਡ ਦੇਣ ਦੇ ਗੁਜਰਾਤ ਨੂੰ ਜਿੱਥੋਂ ਕੱਖ ਵੀ ਨਹੀਂ ਆਉਂਦਾ, ਫੰਡ ਦੇਣ ਦੇ ਮੱਧ ਪ੍ਰਦੇਸ਼ ਜਿੱਥੋਂ ਕੱਖ ਵੀ ਨਹੀਂ ਆਉਂਦਾ। ਕਿੰਨੇ ਮੈਡਲ ਲੈ ਕੇ ਆਏ ਹੋ? ਮੈਡਲ ਸਾਡੇ ਲੈ ਕੇ ਪੰਜਾਬ ਹਰਿਆਣੇ ਵਾਲੇ ਲੈ ਕੇ ਦਿੰਦੇ ਆ। ਹੈਂ, ਤੁਸੀਂ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਜੇ ਕੋਈ ਮੁੱਖ ਮੰਤਰੀ ਆਪਦੇ ਬਿਜ਼ੀ ਸ਼ਡਿਊਲ ਚੋਂ ਸਮਾਂ ਕੱਢ ਕੇ ਪੈਰਿਸ ਜਾਣਾ ਚਾਹੁੰਦਾ, ਸਗੋਂ ਉਹਨੂੰ ਕਹੋ ਵੀ ਦੱਸ ਤੈਨੂੰ ਕੀ ਚਾਹੀਦਾ, ਅਸੀਂ ਉੱਥੇ ਹੋਰ ਮਦਦ ਕਰਾਈਏ ਆਪਾਂ ਉੱਥੇ। ਸੋ ਇਹ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਠੀਕ ਕਰਨ ਵਾਲੀਆਂ, ਠੀਕ ਕਰ ਲੈਣੀਆਂ ਚਾਹੀਦੀਆਂ ਕੇਂਦਰ ਸਰਕਾਰ ਨੂੰ ਜੀ।
ਸਪਸ਼ਟੀਕਰਨ ਤੁਸੀਂ ਕਿਵੇਂ ਮੰਨਦੇ ਹੋ, ਕਿਵੇਂ ਦੇਣਾ ਹੋਣਾ ਚਾਹੀਦਾ ਉਹਨਾਂ ਨੂੰ?
ਉਹ ਫਿਰ ਦੱਸ ਦੇਣਾ, ਮਨ ਕੀ ਬਾਤ ਜੀ ਬੋਲਦੇ ਹੁੰਦੇ ਆ, ਉਹਦੇ 'ਚ ਦੱਸ ਦੇਣ ਵੀ ਕੀ ਗੱਲ ਹੈ, ਦੱਸਣ ਤਾਂ ਸਹੀ, ਕਲੀਅਰ ਤਾਂ ਕਰਨ। ਹਾਂ ਜੀ।
ਅੱਛਾ, ਜਿਹੜਾ ਸੀਐਮ ਦਾ ਜਿਵੇਂ ਸ਼ਾਇਦ ਇਹ ਪਤਾ ਲੱਗ ਰਿਹਾ, ਉਹਨਾਂ ਨੇ ਕਿਹਾ ਕਿ ਮੌਕੇ ਤੇ ਅਰੇਂਜਮੈਂਟਸ ਅਸੀਂ ਨਹੀਂ ਕਰ ਸਕਦੇ ਸੀ, ਇਸ ਕਰਕੇ ਵੀ ਹੈ, ਲੱਗਦਾ ਵੀ ਇਹੀ ਕਾਰਨ ਹੈ ਜਾਂ ਹੋਰ ਕੋਈ ਕਾਰਨ ਨਹੀਂ ਹੈ?
ਨਹੀਂ ਜੀ, ਇਹ ਤਾਂ ਬਹਾਨਾ ਹੈ। ਐਡਾ ਵੱਡਾ ਦੇਸ਼ ਹੈ ਸਾਡਾ, ਐਡਾ ਸਸ਼ਕਤ ਹੈ, ਐਡੇ ਸਾਡੇ ਮਿਸ਼ਨ ਆ ਤਕੜੇ, ਸਿਕਿਉਰਿਟੀ ਅਰੇਂਜਮੈਂਟ ਕਰਨਾ ਕਿਹੜੀ ਗੱਲ ਹੈ? ਸਾਰੇ ਦੇਸ਼ਾਂ ਨਾਲ ਸਾਡੇ ਜਿਹੜੇ ਫਰਾਂਸ ਨਾਲ ਠੀਕ ਹੈ ਸੰਬੰਧ, ਉੱਥੇ ਠੀਕ ਹੋ ਸਕਦਾ ਸੀਗਾ। ਇਹ ਤਾਂ ਗਲਤ ਗਲਤ ਇਹ ਮੈਨੂੰ ਮੈਂ ਮੇਰੇ ਇਹ ਗਲੇ ਤੋਂ ਥੱਲੇ ਨਹੀਂ ਉਤਰਦੀ, ਜਾਂ ਉਹਦਾ ਡਿਟੇਲ ਸਪਸ਼ਟੀਕਰਨ ਦੇਣ ਵੀ ਆਹ ਥ੍ਰੈਟ ਸੀ, ਆਹ ਦੇਖਦੇ ਹਾਂ। ਸੋ ਗੱਲਾਂ।
ਅੱਛਾ, ਜਿਹੜਾ ਤੁਸੀਂ ਯੂ ਐਸ ਜਾਣਾ ਚਾਹੁੰਦੇ ਸੀਗੇ ਜੀ, ਉਹ ਤੁਸੀਂ ਆਪ ਚਾਹੁੰਦੇ ਸੀ ਜਾਣਾ ਜਾਂ ਤੁਹਾਨੂੰ ਬੁਲਾਇਆ ਸੀ ਇਸ ਕਰਕੇ ਤੁਸੀਂ ਇੰਟਰਸਟਿਡ ਸੀ, ਤੇ ਉਹਦੇ 'ਚ ਹੋਣਾ ਕੀ ਸੀਗਾ, ਕਿਸ ਵਿਸ਼ੇ ਤੇ ਗੱਲਬਾਤ ਹੋਣੀ ਸੀ?
ਦੇਖੋ, ਉਹ ਲੈਜਿਸਲੇਚਰ ਦੀ, ਐਮ ਐਲ ਏਜ਼ ਦੀ ਐਜੂਕੇਸ਼ਨ ਦਾ ਪ੍ਰੋਗਰਾਮ ਸੀ। ਐਜੂਕੇਸ਼ਨ ਤਾਂ ਹੋਣੀ ਚਾਹੀਦੀ ਹੈ ਨਾ ਜੀ। ਸੋ ਇਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਸੀ। ਸੋ ਇਹਦੇ 'ਚ ਉਹਨਾਂ ਨੇ ਬੁਲਾਇਆ, ਇਨਵਾਈਟ ਕੀਤਾ ਆਪਾਂ ਨੂੰ। ਸੋ ਮੈਨੂੰ ਇਹ ਲੱਗਦਾ ਸੀ ਵੀ ਉਹਦਾ ਫਾਇਦਾ ਹੋਊਗਾ, ਆਪਣੀ ਵਿਧਾਨ ਸਭਾ ਦੇ ਵਿੱਚ ਨਵੀਆਂ ਕੋਈ ਉੱਥੋਂ ਦੀਆਂ ਚੰਗੀਆਂ ਜਿਹੜੀਆਂ ਪਿਰਤਾਂ ਇੱਥੇ ਪਾਵਾਂਗੇ, ਪ੍ਰੈਕਟਿਸ ਸ਼ੁਰੂ ਕਰਾਂਗੇ। ਕੋਈ ਗੱਲ ਨਹੀਂ, ਵੈਸੇ ਅੱਜ ਕੱਲ੍ਹ ਤਾਂ ਹੁਣ ਔਨਲਾਈਨ ਵੀ ਕਰ ਲਾਂਗੇ, ਕੋਈ ਨਹੀਂ, ਦੇਖ ਲਾਂਗੇ, ਕੋਈ ਨਾ ਕੋਈ ਚੱਕਰ ਨਹੀਂ ਹੈ।
ਪਰ ਹੁਣ ਇਸ ਦਾ ਵਿਰੋਧ ਤੁਸੀਂ ਕਰੋਗੇ ਕੋਈ? ਅੱਗੇ ਕੀ ਸੋਚਿਆ, ਅੱਗੇ ਕੀ ਸਟੈਪ ਲੈਣਾ ਹੈ?
ਵਿਰੋਧ ਹੁਣ ਸਪੀਕਰ ਧਰਨਾ ਦਿੰਦਾ ਚੰਗਾ ਨਹੀਂ ਲੱਗਦਾ, ਲੈਟਰ ਲਿਖ ਦਿਆਂਗੇ ਜੀ। ਹਾਂ,
ਲੈਟਰ ਤੁਸੀਂ ਫਿਰ ਕੀ ਉਹਦੇ 'ਚ ਆਪਣਾ ਆਪਣਾ ਪੱਖ ਰੱਖੋਗੇ ਜੀ?
ਉਹ ਤੈਨੂੰ ਦੱਸ ਦਿਆਂਗੇ ਯਾਰ, ਲੈਟਰ ਭੇਜ ਦਿਆਂਗੇ, ਸਾਰਾ ਪ੍ਰੋਟੈਸਟ ਤਾਂ ਕਰਾਂਗੇ ਜੀ।
ਠੀਕ ਹੈ ਤੇ ਲਾਸਟ 'ਚ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆਊਗਾ, ਉਹਨੂੰ ਲੈ ਕੇ ਕੀ ਖਾਸ ਤਿਆਰੀਆਂ ਨੇ, ਕੀ ਕੁਛ ਕੀਤਾ ਜਾ ਰਿਹਾ, ਉਹ ਵੀ ਦੱਸ ਦਿਓ।
Thank you. ਨਹੀਂ, ਉਹ ਤੇ ਪੂਰੀਆਂ ਤਿਆਰੀਆਂ, ਅਸੀਂ ਤਿਆਰ ਹਾਂ। ਜਦੋਂ ਕੈਬਨਿਟ ਡਿਸਾਈਡ ਕਰੇਗੀ ਸੈਸ਼ਨ ਬੁਲਾ ਲਾਂਗੇ। ਗਵਰਨਰ ਸਾਹਿਬ ਤੋਂ ਲੈਣੀ ਹੁੰਦੀ ਹੈ ਪਰਮਿਸ਼ਨ, ਉਹ ਮਿਲ ਜੂਗੀ, ਬੁਲਾ ਲਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
thank.
ਸੋ Kultar ਸਿੰਘ sandhwa ਨਾਲ ਗੱਲਬਾਤ ਕਰ ਰਹੇ ਸੀਗੇ ਤੇ ਜਿਹੜੀ ਪ੍ਰਵਾਨਗੀ ਨਹੀਂ ਦਿੱਤੀ ਅਮਰੀਕਾ ਜਾਣ ਦੀ, ਕਿਸ ਮਕਸਦ ਲਈ ਇਹ ਜਾਣਾ ਚਾਹੁੰਦੇ ਸੀ, ਕੀ ਪ੍ਰੋਗਰਾਮ ਸੀ, ਤੇ ਹੁਣ ਅੱਗੇ ਹੁਣ ਉਹਨਾਂ ਦਾ ਅਗਲਾ ਸਟੈਪ ਕੀ ਰਹੂਗਾ, ਉਹਦੇ ਬਾਰੇ ਵੀ ਉਹਨਾਂ ਨੇ ਦੱਸਿਆ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.